ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel modern dairy farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਆਪਣਾ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਇੱਕ ਤੁਹਾਨੂੰ ਇਹੋ ਜਿਹੀ ਗਾਂ ਦਿਖਾਉਣੀ ਆ ਜਿਹੜੀ ਤੁਹਾਡੇ ਘਰੇ HF ਵਾਲਾ, ਜਰਸੀ ਵਾਲਾ ਤੇ ਮੱਝ ਵਾਲਾ ਤਿੰਨੇ ਤਰ੍ਹਾਂ ਦਾ ਦੁੱਧ ਤੁਹਾਨੂੰ ਪੂਰਾ ਕਰੂ। HF ਵਾਲਾ ਕਿਉਂ ਕਿਹਾ, ਚੰਗਾ ਦੁੱਧ ਦਊਗੀ। ਜਰਸੀ ਤੇ ਮੱਝ ਵਾਲੀ ਗੱਲ ਆਪਾਂ ਤਾਂ ਕਰੀ ਆ ਵੀ ਇਹ ਫੈਟ ਦਊਗੀ। ਤੇ ਹਵਾਨੇ ਤੇ ਨਾੜਾ ਨੂੜਾ ਦੇਖੋ, ਜਿਵੇਂ ਕਹਿੰਦੇ ਸਟਾਰਟਿੰਗ ਦੇ ਵਿੱਚ ਹੀ ਪਿੰਡ ਵੜਦੇ ਆ ਪਤਾ ਲੱਗ ਜਾਂਦਾ ਕਿ ਲੋਕ ਇੱਥੇ ਕਿੱਦਾਂ ਦੇ ਰਹਿੰਦੇ ਹੋਣਗੇ। ਡਿਟੇਲ ਇਨਫੋਰਮੇਸ਼ਨ ਰੇਟ ਵੀਡੀਓ ਦੇ ਵਿੱਚ ਹੋਊਗਾ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ
ਸਤਿ ਸ਼੍ਰੀ ਅਕਾਲ ਜੀ। ਨਾਮ ਬਾਈ ਗੁਰਸੇਵਕ ਸਿੰਘ, ਪਿੰਡ ਦੀਪਗੜ੍ਹ ਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਤੇ ਮੋਬਾਈਲ ਨੰਬਰ ਆਪਣਾ ਜੀ।
ਮੋਬਾਈਲ ਨੰਬਰ ਬੋਲਦੇ ਜੀ 42 30 472 ਜੀ।
62842 30472। ਤੇ ਅੱਜ ਦਾ ਵੀਰੇ ਫਿਰ ਇੱਕ ਨਗੀਨਾ ਹੀ ਲਿਆਂਦਾ ਲੱਭ ਕੇ ਹਨਾ।
ਹਾਂਜੀ।
ਇਹ ਸੂਆ ਕਿਹੜਾ ਸੂ ਰਹੀ ਆ?
ਸੂਆ ਦੂਜਾ ਜੀ।
ਦੂਜਾ ਸੂਆ। ਤੇ ਪਹਿਲੇ ਸੂਏ ਦੁੱਧ ਕਿੰਨਾ ਦੱਸਿਆ ਮਾਲਕਾਂ ਨੇ?
26 27 ਕਿਲੋ ਦੁੱਧ ਚਵਾਇਆ ਬਾਈ ਬੈੜ ਦਾ।
ਤੇ ਬਾਕੀ ਯਾਰ ਦਿੱਤਾ ਵੀ ਫੈਟ ਵਾਲਾ ਹਨਾ।
ਪੂਰਾ ਚੰਗਾ ਦੁੱਧ ਵਾ।
ਇਹ ਪੂਰਾ ਐਰ ਸੈਰ ਤੇ ਜਰਸੀਆ ਵਾਲਾ ਨਗੀਨਾ ਹੀ ਆ ਗਿਆ ਹਨਾ। ਤੇ ਦਿਨ ਅੱਜ ਨੈਟ 24 ਨੂੰ ਦਿਨ ਪੂਰੇ ਆ।
24 ਤਰੀਕ ਨੂੰ ਦਿਨ ਪੂਰੇ ਆ ਜੀ।
ਸੀਮਨ ਵਗੈਰਾ ਕੁਝ ਕਨਫਰਮ ਹੈਗਾ ਕਿ ਨਹੀਂ?
ਨਹੀਂ, ਕਨਫਰਮ ਨਹੀਂ ਜੀ, ਪਤਾ ਕਰ ਦਾਂਗੇ, ਬੰਦੇ ਆਪਦੇ ਕੋਲ ਵੀ ਆਈ ਆ, ਹਜੇ ਕਨਫਰਮ ਨਹੀਂ ਗਾ ਵੀ ਮੈਂ ਆਪਾਂ ਪਹਿਲਾਂ ਹੀ ਝੂਠ ਬੋਲ ਦਈਏ ਵੀ ਜਰਸੀ ਦਾ ਭਰਾ ਜਾਂ ਐਰਸਰ ਦਾ ਭਰਾ ਆ, ਉਹ ਕੰਮ ਆਪਾਂ ਕਰਨਾ ਨਹੀਂਗਾ ਤੇ ਪਤਾ ਕਰਕੇ ਦੱਸ ਦਾਂਗੇ, ਕੋਈ ਚੱਕਰ ਨਹੀਂ।
ਜਾਇਜ਼ ਗੱਲ ਆ। ਤੇ ਰੇਟ ਇਹਦਾ ਕੀ ਰਹੂਗਾ?
ਰੇਟ 1.5 ਜੀ।
ਮਾਨਤਾਨ ਹੋ ਜਾਊਗਾ?
ਕਰ ਦਾਂਗੇ।
ਤੋਰੀ ਬਾਹਰ ਨੂੰ। ਸੋ ਵੀਰੋ ਲੇਵਾ ਵਗੈਰਾ ਦੇਖੋ ਯਾਰ, ਕਿਆ ਬਾਤਾਂ, ਸੋਹਣਾ ਸਾਫ ਸੁਥਰਾ ਕੰਪੈਕਟ ਹਵਾਨਾ, ਦੂਜਾ ਸੂਆ ਸੂਰੀ ਆ। ਰੇਟ 1,05,000 ਰੁਪਿਆ, ਮੌਕੇ ਤੇ ਗੁੰਜਾਇਸ਼ ਵਗੈਰਾ। ਸੋ ਵੀਰੋ ਲੇਵਾ ਦੇਖੋ ਯਾਰ, ਕਿਆ ਬਾਤਾਂ। ਜਿਹੜੇ ਕਹਿੰਦੇ ਸੀ ਇੱਕ ਹੀ ਰੱਖਣੀ ਆ, ਜਿਵੇਂ ਅੱਜ ਕੱਲ੍ਹ ਕਹਿ ਦਿੰਦੇ ਆ ਵੀ ਗੱਡੀ ਇੱਕ ਹੀ ਲੈਣੀ ਹੈ ਤੇ ਲੈ ਲਓ 4x4, ਭਾਵੇਂ ਸੁਹਾਗਾ ਮਾਰੀ ਚੱਲੋ ਉਹਦੇ ਨਾਲ। ਉਹੀ ਗੱਲਾਂ ਇਹਦੇ ਵਿੱਚ ਆ। ਨਾਲੇ ਤੁਹਾਡੇ ਘਰੇ 30 ਕਿਲੋ ਦੁੱਧ ਤੇ ਚੱਲੂਗੀ ਤੇ ਨਾਲੇ ਪਲੱਸ ਤੁਹਾਨੂੰ ਇਹਨੇ ਫੈਟ ਦੇਣੀ ਆ। ਤੇ ਨਾਲੇ ਯਾਰ ਜਦੋਂ ਕੋਈ ਰਿਸ਼ਤੇਦਾਰ ਆ ਗਿਆ ਤੁਹਾਡੇ ਘਰੇ, ਮੰਜੇ ਬਿਸਤਰੇ ਇਕੱਠੇ ਕਰਨ ਵਾਲੇ ਜਵਾਕ ਆ ਗਏ, ਉਹ ਵੀ ਦੇਖਣਗੇ ਯਾਰ ਗਾਂ ਕਿੱਥੋਂ ਲੈ ਕੇ ਆਏ ਜੀ, ਚੰਗੀ ਗਾਂ ਦਿਖਾਈ ਆ। ਤੇ ਨਾੜਾ ਨੂੜਾ ਦੇਖੋ ਯਾਰ, ਜਿਵੇਂ ਅਖਬਾਰ ਤੇ ਖਬਰ ਛਪੀ ਹੁੰਦੀ ਆ ਨਾ, ਇੰਨੀਆਂ ਕਰਮ ਵਾਲੀ ਹਵਾਨੇ ਤੇ ਨਾੜਾ ਚੱਕੀ ਫਿਰਦੀ ਆ। 1.5 ਦੇ ਵਿੱਚੋਂ ਵੀ ਬਾਈ ਜੀ ਮਾਨਤਾਨ ਕਰ ਦਾਂਗੇ ਮੌਕੇ ਤੇ। ਸੋ 1.5 ਦੇ ਵਿੱਚੋਂ ਮੌਕੇ ਤੇ ਗੁੰਜਾਇਸ਼ ਹੋ ਜੂ। ਤੇ ਠੰਡੀ ਸੀਲ ਇੰਨੀ ਆ ਯਾਰ, ਖਾਲੀ ਕੋਈ ਨਹੀਂ ਹਨਾ। ਸੋ ਵੀਰੋ ਠੰਡੀ ਸੀਲ ਦੇਖ ਸਕਦੇ ਹੋ ਯਾਰ, ਜਿਵੇਂ ਮਰਜ਼ੀ ਹੱਥ ਫੇਰੀ ਚੱਲੋ ਹਨਾ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਜਮਾਂ। ਤੇ ਦੂਜਾ ਸੂਆ ਸੂਰੀਆ ਪੂਛ ਚੱਕ ਲਈ ਬੈਠ ਨੇ। ਜਿਹੜੇ ਕਹਿੰਦੇ ਇੱਕ ਬੈੜ ਲੈਣੀ ਆ ਅਸੀਂ ਸਾਫ ਸੁਥਰੀ ਹਨਾ, ਸੋ ਆਹ ਬੈੜ ਤੁਹਾਡੇ ਘਰੇ ਸੁਪਨਾ ਪੂਰਾ ਕਰੂ। ਤੇ ਨਾਲੇ ਤੇ ਗਾਹਾਂ ਜਰਸੀ ਦੀ ਬਰੀਡ ਜਿੰਨੀ ਮਰਜ਼ੀ ਚਾਹੇ ਐਰ ਸ਼ਹਿਰ ਤਿਆਰ ਕਰੀ ਚੱਲਿਓ, ਇਹ ਰੰਗ ਭਾਗ ਲਾ ਦੇਣੇ ਆ। ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ। ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।